ਲੋਕਾਂ ਦਾ ਸਹਾਇਤਾ ਵਾਲਿਆਂ ਦਾ ਲਿਆਂਦਾ ਹੋਇਆ ਹੜ੍ਹ ਵੀ ਬੇਕਾਬੂ ਸੀ, ਬੇਜ਼ਬਤ ਸੀ। ਉਹ ਬਹੁਤੇ ਥਾਵਾਂ ਤਾਂ ਉਹਨੇ ਢੇਰ ਲਾਤੇ ਤੇ ਬਹੁਤੇ ਥਾਵਾਂ ਲੋੜਵੰਦ ਹਜੇ ਵੀ ਵਿਲਕੀ ਜਾਂਦੇ, ਉਹਨਾਂ ਕੋਲੇ ਪਹੁੰਚਿਆ ਨਹੀਂ। 4 ਦਿਨ ਪਹਿਲਾਂ ਉਹਨਾਂ ਦਾ ਘਰ ਘਰ ਜਾ ਕੇ ਸਰਵੇ ਕੀਤਾ। ਅੱਜ ਸਾਡੇ ਕੋਲੇ ਇਕੱਲੇ ਇਕੱਲੇ ਜੀ ਦੀ ਲਿਸਟ ਹੈ ਜਿਨ੍ਹਾਂ ਕੋਲੇ ਅਸੀਂ ਰਾਸ਼ਨ ਪਹੁੰਚਾਉਣਾ। ਅਸੀਂ ਅੱਜ ਇਹ ਪਹਿਲੀ ਖੇਪ ਆ ਜਿਹੜੀ 8000 ਇਹਦੇ ਚ ਘੱਟੋ ਘੱਟ ਮਣ ਹੈ ਜਿਹੜੀ, ਤੇ ਲਗਭਗ 80 ਟਰਾਲੀਆਂ, ਇਹ ਟਰਾਲੀਆਂ ਹੈਗੀਆਂ ਰਾਸ਼ਨ ਦੀਆਂ ਜਿਹਦੇ ਚ ਨਰੋਲ ਕਣਕ ਹੈ ਪਹਿਲੇ ਤੌਰ ਤੇ। ਤੂੜੀ ਇਦੋਂ ਪਹਿਲਾਂ ਭੇਜ ਚੁੱਕੇ ਹਾਂ ਅਸੀਂ। ਉਦੋਂ ਬਾਅਦ ਅਗਲੀ ਖੇਪ ਚ ਅਸੀਂ ਹੋਰ ਖਾਦ ਖੁਰਾਕ, ਕੱਪੜੇ ਉਹ ਭੇਜਾਂਗੇ। ਉਦੋਂ ਅਗਲੇ ਬਾਰੇ ਉਹਨਾਂ ਵਾਸਤੇ ਟਰੈਕਟਰਾਂ ਦਾ ਪ੍ਰਬੰਧ, ਡੀਜ਼ਲ ਦਾ ਪ੍ਰਬੰਧ ਜਿਹੜਾ ਕਰਨਾ।
ਅਸੀਂ ਅਧਿਆਪਕਾਂ ਤੋਂ ਪਹਿਲਾਂ ਅਪੀਲ ਕਰਕੇ ਪੈਸੇ ਇਕੱਠੇ ਕੀਤੇ ਨੇ, ਲਗਭਗ 30 ਲੱਖ ਰੁਪਏ ਦੇ ਕਰੀਬ ਅਸੀਂ ਪੈਸੇ ਇਕੱਠੇ ਕੀਤੇ ਆ। ਹੁਣ ਅਸੀਂ ਇਸ ਗੇੜ ਦੇ ਵਿੱਚ 5 ਲੱਖ ਰੁਪਇਆ ਕਣਕ ਖਰੀਦ ਕੇ ਦੇਵਾਂਗੇ ਲੋਕਾਂ ਨੂੰ, 5 ਲੱਖ ਰੁਪਇਆ ਡੀਜ਼ਲ ਜਦੋਂ ਟਰੈਕਟਰ ਚੱਲਣਗੇ ਜ਼ਮੀਨਾਂ ਚੋਂ ਮਿੱਟੀ ਚੱਕਣੀ ਹੈ ਉਹਦੇ ਤੇ ਲਾਵਾਂਗੇ, 8 ਲੱਖ ਰੁਪਇਆ ਚਾਰੇ ਜ਼ਿਲ੍ਹਿਆਂ 'ਚ ਅਸੀਂ ਬੱਚਿਆਂ ਦੀ ਸਟੇਸ਼ਨਰੀ ਅਸੀਂ ਵੰਡਾਂਗੇ ਬੱਚਿਆਂ ਨੂੰ ਤਾਂ ਕਿ ਬੱਚੇ ਜਿਹੜੇ ਉਹ ਪੜ੍ਹਾਈ ਕਰ ਸਕਣ।
ਕਿਸਾਨ ਮਜ਼ਦੂਰਾਂ ਦੇ ਪਰਿਵਾਰਾਂ 'ਚੋਂ ਉੱਠ ਕੇ ਅਸੀਂ ਫੌਜ ਦੇ ਵਿੱਚ ਭਰਤੀ ਹੋਏ, ਉੱਥੇ ਅਸੀਂ ਦੇਸ਼ ਦੀ ਰੱਖਿਆ ਕੀਤੀ। ਪੈਨਸ਼ਨ ਆ ਕੇ ਅਸੀਂ ਫੇਰ ਉਹੀ ਕਿਸਾਨ ਤੇ ਮਜ਼ਦੂਰ ਤੇ ਉਹਨਾਂ ਦੇ ਹੀ ਪੁੱਤਰ ਹਾਂ ਤੇ ਅਸੀਂ ਆਪਣੇ ਕਿਸਾਨਾਂ ਤੇ ਮਜ਼ਦੂਰਾਂ ਦੀ ਅੱਜ ਵੀ ਮਦਦ ਕਰਦੇ ਹਾਂ। ਜਦ ਤੱਕ ਸਰੀਰ ਦੇ ਵਿੱਚ ਜਾਨ ਹੈ ਜਾਂ ਉਦ ਤੱਕ ਇਹ ਕਰਦੇ ਰਹਾਂਗੇ। ਬਹੁਤ ਵਧੀਆ ਉਪਰਾਲਾ ਕੀਤਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ, ਸਾਡੀਆਂ ਸਾਰੀਆਂ ਜਥੇਬੰਦੀਆਂ ਨਾਲ ਇਕੱਠੇ ਹੋ ਕੇ ਮੀਟਿੰਗ ਕਰਕੇ ਜਿਹੜਾ ਇਹ ਭਰਾਵਾਂ ਦੀ ਮਦਦ ਕਰਨ ਵਾਸਤੇ ਦੌਰ ਚਲਾਇਆ। ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਅਸੀਂ ਇੰਨੇ ਕਰਨ ਜੋਗੇ ਹੋਏ ਉਹਨਾਂ ਲੋਕਾਂ ਭਰਾਵਾਂ ਨੂੰ ਅਸੀਂ ਆਪਣੇ ਨਾਲ ਖੜੇ ਕਰ ਸਕਦੇ।
ਚਾਹੇ ਹੁਣ ਮਜ਼ਦੂਰਾਂ ਦੇ ਘਰ ਢਹਿ ਗਏ, ਜਿਹੜੇ ਛੋਟੇ ਕਿਸਾਨ ਆ ਉਹਨਾਂ ਦੇ ਘਰ ਢਹਿ ਗਏ, ਉਹਨਾਂ ਦੇ ਘਰਾਂ ਨੂੰ ਮੁੜ ਉਸਾਰ ਕੇ ਦੇਣ ਦਾ ਮਸਲਾ ਵੀ ਹੈ। ਉਹਦਾ ਇਕੱਲੇ ਇਕੱਲੇ ਦੇ ਉੱਤੇ 10-10 15-15 ਲੱਖ ਰੁਪਏ ਖਰਚ ਕਰਨ ਦਾ ਮਾਮਲਾ ਹੈ। ਤੇ ਭਗਵੰਤ ਮਾਨ ਸਾਹਿਬ ਕਹਿੰਦੇ ਜੀ 1,20,000 ਰੁਪਏ ਦੇਵਾਂਗੇ ਅਸੀਂ, ਤਾਂ 1,20,000 ਨਾਲ ਤਾਂ ਕੰਧਾਂ ਵੀ ਨਹੀਂ ਹੁੰਦੀਆਂ ਪੂਰੀਆਂ। ਜੇ ਉਹਨਾਂ ਨੇ ਰਹਿੰਦੇ ਸਮੇਂ ਲੋਕਾਂ ਦੀ ਬਾਂਹ ਨਾ ਫੜੀ, ਇਸ ਸਹਿਯੋਗ ਤੋਂ ਬਾਅਦ ਜਿਹੜੀ ਲੋਕਾਂ ਦੀ ਲੋਕਾਂ ਨੇ ਹਮਾਇਤ ਕੀਤੀ ਆ, ਅਸੀਂ ਫਿਰ ਸਾਰੇ ਰਲ ਕੇ ਸਰਕਾਰ ਦੇ ਖਿਲਾਫ ਵੀ ਵੱਡਾ ਜਿਹੜਾ ਸੰਘਰਸ਼ ਦਾ ਬਿਗਲ ਵਜਾਵਾਂਗੇ।
20,000 ਏਕੜ ਦਾ ਭਗਵੰਤ ਮਾਨ ਦੀ ਸਰਕਾਰ ਨੇ ਐਲਾਨ ਕੀਤਾ ਏਕੜ ਦਾ। ਹਜੇ ਪਸ਼ੂਆਂ ਦਾ, ਮਕਾਨਾਂ ਦਾ, ਹੋਰ ਜਿਹੜੇ ਨੁਕਸਾਨ ਹੋਏ ਉਹਦਾ ਕੁਝ ਨਹੀਂ ਹਜੇ। 20,000 ਨਾਲ ਭਲਾ ਘਰ ਪੂਰਾ ਹੋ ਜੂ? 70,000 ਦਾ ਤਾਂ ਇਕੱਲਾ ਝੋਨਾ ਡੁੱਬ ਗਿਆ ਉਹਨਾਂ ਦਾ, ਤੇ ਗਾਂਹ ਵਾਲੀ ਫਸਲ ਉਹਨਾਂ ਨੇ ਹਜੇ ਬੀਜਣੀ ਹੈ, ਸਿਰ ਤੇ ਖੜੀ ਹੈ, ਇੰਨਾ ਹੀ ਖਰਚਾ ਆਊ ਉਹਦੇ। ਜਿਹੜਾ ਮੋਦੀ ਸਾਹਿਬ ਨੇ 1600 ਕਰੋੜ ਦਾ ਐਲਾਨ ਕੀਤਾ, ਇਹ ਆਪ ਕਹਿੰਦਾ ਵੀ 2000 ਤੋਂ ਉੱਪਰ ਪਿੰਡ ਪ੍ਰਭਾਵਿਤ ਆ ਨਾ, ਉਹ ਤਾਂ ਕਰੋੜ ਵੀ ਨਹੀਂ ਆਉਂਦਾ ਇੱਕ ਪਿੰਡ ਨੂੰ, ਤੇ ਕਰੋੜ ਕਰੋੜ ਦਾ ਤਾਂ ਇਕੱਲੇ ਇਕੱਲੇ ਦਾ ਨੁਕਸਾਨ ਹੋ ਗਿਆ। ਇਹ ਜਿਹੜਾ ਸਰਕਾਰ ਦੇ ਫੋਕੇ ਦਾਅਵੇ ਆ, ਬਹੁਤ ਨਿਗੂਣੀ ਰਾਹਤ ਹੈ। ਅਸੀਂ ਕਹਿੰਦੇ ਇਹਨੂੰ ਆਹ ਕੁਦਰਤੀ ਆਫਤ ਐਲਾਨ ਕੇ ਉਹਨਾਂ ਦੀ ਪੂਰੀ ਭਰਪਾਈ ਕਰੇ ਸਰਕਾਰ, ਇਹਦੀ ਖਾਤਰ ਅਸੀਂ ਲੜਾਂਗੇ।
RMB television ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਸੁਰਿੰਦਰ। ਪਿਛਲੇ ਦਿਨੀ ਹੜ੍ਹਾਂ ਦੇ ਨਾਲ ਕਾਫੀ ਹੱਦ ਤੱਕ ਪੰਜਾਬ ਦਾ ਨੁਕਸਾਨ ਹੋਇਆ, ਪਰ ਵੱਖ-ਵੱਖ ਸਿੰਗਰਾਂ ਦੇ ਵੱਲੋਂ, ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਆਪਣੇ ਤੌਰ ਤਰੀਕੇ ਦੇ ਨਾਲ ਮਦਦ ਕੀਤੀ ਗਈ ਅਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਸਾਰ ਲਈ। ਅੱਜ ਉਸੇ ਤੇ ਹੀ ਉਗਰਾਹਾਂ ਜਥੇਬੰਦੀ ਦੇ ਵੱਲੋਂ ਤੇ ਉਹਨਾਂ ਦੇ ਨਾਲ ਤਮਾਮ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਅੱਜ ਇਹ ਮਦਦ ਲੈ ਕੇ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਪਹੁੰਚ ਰਹੇ ਨੇ।
ਅਤੇ ਹਰੇਕ ਘਰ ਨੂੰ ਕਣਕ ਦੇਣ ਮੁਹੱਈਆ ਕਰ ਰਹੇ ਨੇ। ਉਸ ਤੇ ਹੀ ਗੱਲਬਾਤ ਕਰਾਂਗੇ। ਸਾਡੇ ਨਾਲ ਕਿਸਾਨ ਆਗੂ ਨੇ ਅਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜੋ ਰਾਹਤ ਸਮੱਗਰੀ ਉਹ ਕਿਸ ਤਰੀਕੇ ਨਾਲ ਉੱਥੇ ਵਰਤਾਈ ਜਾਵੇਗੀ ਤੇ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੀ ਮਦਦ ਕੀਤੀ ਜਾਵੇਗੀ। ਹਾਂਜੀ ਪ੍ਰਧਾਨ ਜੀ, ਕੀ ਕੁਝ ਆਪਣੇ ਵੱਲੋਂ ਸਮੱਗਰੀ ਜੋ ਇਹ ਰਾਹਤ ਸਮੱਗਰੀ ਜੋ ਪਹੁੰਚਾਈ ਜਾ ਰਹੀ ਹੈ, ਕੀ ਕੁਝ ਲੈ ਕੇ ਜਾ ਰਹੇ ਹੋ ਅੱਜ?
ਜਿਹੜਾ ਅੱਜ ਦੀ ਇਹ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਆ, ਇਹਦੇ ਵਿੱਚ ਮੁੱਖ ਤੌਰ ਤੇ ਇੱਕ ਵਾਰੀ ਜਿਹੜੀ ਕਣਕ ਆ ਉਹ ਪਹੁੰਚਾਈ ਜਾ ਰਹੀ ਆ। ਉਹ ਅਸੀਂ ਜੋ ਰਾਹਤ ਸਮੱਗਰੀ ਇਕੱਠੀ ਕੀਤੀ ਆ, ਉਹਦੇ 'ਚ ਕੱਪੜੇ ਵੀ ਆ, ਉਹਦੇ 'ਚ ਬਿਸਤਰੇ ਵੀ ਆ, ਉਹਦੇ 'ਚ ਤੂੜੀ ਵੀ ਆ, ਉਹਦੇ 'ਚ ਹਰਾ ਚਾਰਾ ਵੀ ਆ, ਉਹਦੇ 'ਚ ਨਗਦੀ ਵੀ ਆ। ਹੋਰ ਜਿਹੜਾ ਜ਼ਰੂਰੀ ਘਰ ਦੀਆਂ ਲੋੜਾਂ ਨੇ ਉਹਨਾਂ ਦਾ ਵੀ ਪ੍ਰਬੰਧ ਅਸੀਂ ਕਰਨਾ ਹੈ। ਗਾਂਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕੋਈ ਕਿਸਾਨ ਆ, ਉਹਨਾਂ ਦੀਆਂ ਜਿਹੜੀਆਂ ਜ਼ਮੀਨਾਂ ਖੁਰਦ-ਬੁਰਦ ਹੋ ਗਈਆਂ, ਉਹਨਾਂ ਨੂੰ ਬੀਜ ਬਿਜਾਈ ਦਾ ਪ੍ਰਬੰਧ ਵੀ ਕਰਨਾ ਹੈ। ਇਹਦੇ ਵਾਸਤੇ ਅਸੀਂ ਸਾਰੀਆਂ ਹੀ ਜਥੇਬੰਦੀਆਂ ਵੱਲੋਂ ਜਿਹੜੀਆਂ ਵੀ ਅਸੀਂ ਰਲ ਕੇ ਸੰਘਰਸ਼ ਵੀ ਕਰਦੀਆਂ, ਉਹਦੇ 'ਚ BKU ਏਕਤਾ ਉਗਰਾਹਾਂ ਦਾ ਪ੍ਰਮੁੱਖ ਰੋਲ ਆ। ਇਹਦੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਆ, ਸਾਬਕਾ ਸੈਨਿਕ ਸਾਡੇ ਨਾਲ ਖੜ੍ਹੇ ਨੇ, ਇਹਨਾਂ ਦੀ ਜਥੇਬੰਦੀ ਆ, ਬਹੁਤ ਮਦਦ ਕਰਦੀ ਆ ਹਰ ਘੋਲਾਂ ਦੇ ਵਿੱਚ। ਇਹਦੇ ਵਿੱਚ ਟੀਚਰ ਆ, ਇਹਦੇ ਵਿੱਚ ਵਿਦਿਆਰਥੀ ਆ, ਇਹਦੇ ਵਿੱਚ ਨੌਜਵਾਨ ਆ, ਇਹਦੇ ਵਿੱਚ ਹੋਰ ਵੱਖ-ਵੱਖ ਵਰਗਾਂ ਦੇ ਲੋਕ ਆ, ਜਿਹੜੇ ਸਨਅਤੀ ਮਜ਼ਦੂਰ ਆ ਉਹ ਵੀ ਇਹਦੇ ਵਿੱਚ ਸ਼ਾਮਲ ਆ। ਇਹਨਾਂ ਸਭਨਾਂ ਦੇ ਵੱਲੋਂ ਅਸੀਂ ਇਹ ਰਾਹਤ ਸਮੱਗਰੀ ਲੈ ਕੇ ਅੱਜ ਜਿਹੜਾ ਫਾਜ਼ਿਲਕਾ ਵਾਲਾ, ਕਾਮਾਂ ਵਾਲਾ, ਪੱਤਣ ਵਾਲਾ ਏਰੀਆ, ਉਸ ਏਰੀਏ ਦੇ ਵਿੱਚ ਜਾ ਰਹੇ ਆ ਤੇ ਲਗਭਗ 8000 ਬੋਰੀ ਕਣਕ ਦੀ ਆ ਜਿਹੜੀ ਉਹ ਕਣਕ ਦੇ ਗੱਟੇ ਆ ਜਿਹੜੇ ਉਹ ਅਸੀਂ ਲੈ ਕੇ ਜਾ ਰਹੇ ਆ। ਇਹ ਅੱਜ ਜਿਹੜੀ ਇੱਧਰਲੇ ਏਰੀਏ ਦੇ ਵਿੱਚ ਜਥੇਬੰਦੀਆਂ ਦੀ ਪਹਿਲੀ ਖੇਪ ਆ ਉਹ ਜਾ ਰਹੀ ਆ। ਗਾਹਾਂ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਬਾਕੀ ਸਮਾਨ ਆ ਉਹ ਵੀ ਪਹੁੰਚਾਇਆ ਜਾਊਗਾ। ਇਹ ਇਸ ਕਰਕੇ ਅਸੀਂ ਵੰਡ ਕੇ ਕਰ ਰਹੇ ਆ ਕਿ ਕਈ ਵਾਰੀ ਜਦੋਂ ਜਿਵੇਂ ਪਹਿਲਾਂ ਇੱਕ ਵਾਰੀ ਐਂ ਹੋਇਆ ਵੀ ਇੱਕ ਪਾਸੇ ਸਰਕਾਰ ਦੀਆਂ ਨੀਤੀਆਂ ਕਰਕੇ ਪਾਣੀ ਦਾ ਹੜ੍ਹ ਆਇਆ ਤੇ ਦੂਜੇ ਪਾਸੇ ਲੋਕਾਂ ਦੀ ਹਮਦਰਦੀ ਦਾ ਹੜ੍ਹ ਵੀ ਉਦੋਂ ਵੱਡਾ ਆ ਗਿਆ। ਉਸ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਜਾਨ ਤਲੀ ਤੇ ਧਰ ਕੇ ਵੀ ਉਹਨਾਂ ਦੀ ਮਦਦ ਕੀਤੀ ਹੈ ਤੇ ਨੁਕਸਾਨ ਵੀ ਹੋਇਆ, ਕਿਸੇ ਦੇ ਸੱਪ ਲੜ ਗਿਆ, ਕੋਈ ਪਾਣੀ 'ਚ ਡੁੱਬਦਾ ਹੈ। ਇਸ ਕਰਕੇ ਉਦੋਂ ਬਹੁਤ ਵੱਡਾ ਹਿੱਸਾ ਜਿਹੜਾ ਉਹ ਇੱਕ ਥਾਵਾਂ ਤੇ ਕਈ ਥਾਵਾਂ ਤੇ ਕਾਫੀ ਵੀ ਜਾ ਵੜਿਆ। ਕੁਛ ਥਾਵਾਂ ਐ ਨਹੀਂ ਵੀ ਕਿਸੇ ਨੇ ਮਿੱਥ ਕੇ ਕੀਤਾ, ਕੁਛ ਥਾਵਾਂ ਤੇ ਲੋੜੀਂਦੀ ਥਾਵਾਂ ਦੇ ਉੱਤੇ ਉਹ ਰਾਹਤ ਸਮੱਗਰੀ ਪਹੁੰਚਣ 'ਚ ਦਿੱਕਤਾਂ ਵੀ ਆਈਆਂ। ਹੁਣ ਅਸੀਂ ਜਿਹੜਾ ਜਥੇਬੰਦੀਆਂ ਵੱਲੋਂ ਕੀਤਾ, ਅਸੀਂ ਇਕੱਲੇ ਇਕੱਲੇ ਘਰ 'ਚ ਗਏ ਹਾਂ ਪਹਿਲਾਂ, ਆਹ ਕਹਿ ਲਓ ਵੀ ਹਫ਼ਤਾ 15 ਦਿਨ ਇਸ ਸਰਵੇ ਤੇ ਲੱਗਿਆ ਜਥੇਬੰਦੀਆਂ ਦਾ, ਤੇ ਉਹਦੇ 'ਚ ਫਿਰ ਇਕੱਲੇ ਇਕੱਲੇ ਪਰਿਵਾਰ ਦੀ, ਇਕੱਲੇ ਇਕੱਲੇ ਬੰਦੇ ਦੀ ਲਿਸਟ ਬਣੀ ਵੀ ਕਿਹਨੂੰ ਕੀ ਕੀ ਚਾਹੀਦਾ। ਉਹਦੇ ਹਿਸਾਬ ਦੇ ਨਾਲ ਇਹ ਜਿਹੜੇ ਕਣਕ ਆ ਪਹਿਲੇ ਦੌਰ ਦੇ ਵਿੱਚ ਇਹ ਕਣਕ ਪਹੁੰਚਾਈ ਜਾ ਰਹੀ ਆ। ਇੱਕ ਦੋ ਦਿਨਾਂ ਦੇ ਵਿੱਚ ਫਿਰ ਅਗਲਾ ਜਿਹੜਾ ਖੇਪ ਆ ਉਹ ਫਿਰ ਪਹੁੰਚੂਗੀ। ਇਹਦੇ 'ਚ ਹਰਿਆਣੇ ਵਾਲੇ ਵੀ ਆ, ਇਹਦੇ 'ਚ ਯੂਪੀ ਵਾਲੇ ਸਾਥੀ ਵੀ ਸਾਡੇ ਆਏ ਹੋਏ ਆ। ਇਸ ਕਰਕੇ ਜਿਹੜੇ ਕੁਛ ਲੋਕ ਆ, ਤੁਸੀਂ ਦੇਖਦੇ ਹੋ ਇਹਨਾਂ ਦਿਨਾਂ ਦੇ ਵਿੱਚ ਵੀ ਲੋਕਾਂ ਨੂੰ ਆਪੋ ਵਿੱਚ ਲੜਾਉਣ ਦੀਆਂ ਸਾਜ਼ਿਸ਼ਾਂ ਤੋਂ, ਜੇ ਇੱਕ ਪਾਸੇ ਸਰਕਾਰ ਨਾਲ ਲੜਨ ਦੀ ਲੋੜ ਸੀਗੀ, ਦੂਜੇ ਪਾਸੇ ਇਹ ਮਾਹੌਲ ਬਣਾਇਆ ਗਿਆ ਵੀ ਯਾਰ ਆਪੋ ਵਿੱਚ ਹੀ ਲੜ ਪਓ ਪਹਿਲਾਂ। ਉਹ ਜਾਣੀ ਲੋਕਾਂ ਨੇ ਤਾਂ ਇਹ ਦਿਖਾਤਾ ਵੀ ਲੋਕ ਆ ਜਿਹੜੇ ਉਹ ਚਾਹੇ ਹਰਿਆਣੇ ਦੇ ਹੋਣ, ਉਹ ਯੂਪੀ ਦੇ ਹੋਣ, ਉਹ ਰਾਜਸਥਾਨ ਦੇ ਹੋਣ, ਉਹ ਕਿਤੋਂ ਦੇ ਵੀ ਹੋਣ, ਲੋਕ ਤਾਂ ਸਾਰੇ ਇਕਜੁੱਟ ਹੈਗੇ ਆ। ਇਸ ਕਰਕੇ ਅਸੀਂ ਜਿਹੜਾ ਅੱਜ ਇੱਕ ਵਾਰੀ ਰਾਹਤ ਸਮੱਗਰੀ ਭੇਜ ਰਹੇ ਹਾਂ, ਪਰ ਨਾਲ ਦੀ ਨਾਲ ਜਿਹੜੇ ਵੱਡੇ ਮਸਲੇ ਆ ਸਾਡੇ, ਚਾਹੇ ਹੁਣ ਮਜ਼ਦੂਰਾਂ ਦੇ ਘਰ ਢਹਿ ਗਏ, ਜਿਹੜੇ ਛੋਟੇ ਕਿਸਾਨ ਆ ਉਹਨਾਂ ਦੇ ਘਰ ਢਹਿ ਗਏ, ਉਹਨਾਂ ਦੇ ਘਰਾਂ ਨੂੰ ਮੁੜ ਉਸਾਰ ਕੇ ਦੇਣ ਦਾ ਮਸਲਾ ਵੀ ਹੈ। ਉਹਦਾ ਇਕੱਲੇ ਇਕੱਲੇ ਦੇ ਉੱਤੇ 10-10 15-15 ਲੱਖ ਰੁਪਏ ਖਰਚ ਕਰਨ ਦਾ ਮਾਮਲਾ ਹੈ। ਤੇ ਭਗਵੰਤ ਮਾਨ ਸਾਹਿਬ ਕਹਿੰਦੇ ਜੀ 1,20,000 ਰੁਪਏ ਦੇਵਾਂਗੇ ਅਸੀਂ, ਤਾਂ 1,20,000 ਨਾਲ ਤਾਂ ਕੰਧਾਂ ਵੀ ਨਹੀਂ ਹੁੰਦੀਆਂ ਪੂਰੀਆਂ। ਇਸ ਕਰਕੇ ਜਿਹੜੇ ਇਹ ਮਸਲੇ ਆ, ਚਾਹੇ ਜਵਾਕਾਂ ਦੀ ਪੜ੍ਹਾਈ ਦਾ ਨੁਕਸਾਨ ਹੋ ਗਿਆ। ਹੁਣ ਸਾਡੇ ਨਾਲ ਟੀਚਰ ਆ, ਉਹਨਾਂ ਦੀ ਜਥੇਬੰਦੀ ਨੇ ਜਿੱਥੇ ਸਾਡੇ ਮਜ਼ਦੂਰਾਂ ਦੇ ਵਾਸਤੇ ਜਾਂ ਰਾਸ਼ਨ ਦੇ ਵਿੱਚ ਉਹਨਾਂ ਨੇ 5 ਲੱਖ ਰੁਪਏ ਦੀ ਕਣਕ ਆ ਜਿਹੜੀ ਉਹ ਭੇਜੀ ਆ। ਇਸੇ ਤਰ੍ਹਾਂ ਨਾਲ ਉਹਨਾਂ ਨੇ 8 ਲੱਖ ਰੁਪਈਆ ਜਿਹੜਾ ਬੱਚਿਆਂ ਦੀ ਪੜ੍ਹਾਈ ਵਾਸਤੇ ਸਟੇਸ਼ਨਰੀ ਦਾ ਖਰਚਾ ਹੋਣਾ ਉਹ ਉਹਨਾਂ ਨੇ ਕਰਿਆ। ਔਰ ਜਿਹੜਾ ਗਾਂਹ ਨੂੰ ਜ਼ਮੀਨ ਪੱਧਰ ਕਰਕੇ ਦੇਣੀ ਆ, ਸਾਫ਼ ਸਫਾਈ ਕਰਨੀ ਆ ਜ਼ਮੀਨ ਦੀ, ਉਹਦੇ ਵਾਸਤੇ 5 ਲੱਖ ਰੁਪਈਆ ਡੀਜ਼ਲ ਦੇ ਵਾਸਤੇ ਉਹਨਾਂ ਨੇ ਕਰਿਆ ਹੋਇਆ। ਐਂ ਸਾਡੇ ਨਾਲ ਸਾਬਕਾ ਸੈਨਿਕ ਆ, ਉਹਨਾਂ ਨੇ ਬਹੁਤ ਮਦਦ ਕੀਤੀ ਹੋਈ ਆ। ਇਸ ਕਰਕੇ ਇਹ ਲੜਾਈ ਤਾਂ ਹੈਗੀ ਵੱਡੀ, ਕੰਮ ਬਹੁਤ ਵੱਡਾ ਇਹ, ਤੇ ਇਹਦੇ 'ਚ ਸਰਕਾਰਾਂ ਨੂੰ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਆ। ਜੇ ਸਰਕਾਰ ਰਹਿੰਦੇ ਟਾਈਮ 'ਚ ਲੋਕਾਂ ਦੀ ਬਾਂਹ ਫੜ ਲਈ, DAP ਆ, ਫਸਲ ਬੀਜਣੀ ਆ, ਹੁਣ ਕਣਕ ਆਉਣੀ ਆ, ਉਹ ਕਣਕ ਦੇ ਉੱਤੇ ਮਤਲਬ ਫ੍ਰੀ ਦੇ ਨਹੀਂ ਸਕਦੀ ਸਰਕਾਰ, ਉਹਨੂੰ ਕੀ ਹੋਇਆ ਪਿਆ? ਡੀਜ਼ਲ ਦੇ ਉੱਤੇ ਸਬਸਿਡੀ ਆ ਜਿਹੜੀ, ਜਿਹੜਾ ਟੈਕਸ ਲਾਉਂਦੇ ਆ, ਉਹ ਕਿਉਂ ਨਹੀਂ ਦੇ ਸਕਦੀ ਗੀ? ਮਜ਼ਦੂਰਾਂ ਨੂੰ ਘਰ ਬਣਾ ਕੇ ਦੇਣੇ ਆ, ਉਹਨਾਂ ਦੇ ਰੁਜ਼ਗਾਰ ਦਾ ਪ੍ਰਬੰਧ ਕਰਨਾ ਹੈ। ਇਹ ਸਰਕਾਰ ਮਨਰੇਗਾ ਦੇ ਕੰਮ ਰਾਹੀਂ ਜਾਂ ਹੋਰ ਤਰੀਕਿਆਂ ਰਾਹੀਂ ਬਹੁਤ ਸਾਰਾ ਕੁਝ ਕਰ ਸਕਦੀ ਹੈ, ਪਰ ਇਹ ਇੱਕ ਦੂਜੇ ਨੂੰ ਨਿੰਦਣ ਤੇ ਲੱਗਿਆ। ਔਰ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਨੂੰ ਇਹ ਚੇਤਾਵਨੀ ਵੀ ਦੇਣੀ ਚਾਹੁੰਦੇ ਆ ਵੀ ਜੇ ਉਹਨਾਂ ਨੇ ਰਹਿੰਦੇ ਸਮੇਂ ਲੋਕਾਂ ਦੀ ਬਾਂਹ ਨਾ ਫੜੀ, ਇਸ ਸਹਿਯੋਗ ਤੋਂ ਬਾਅਦ ਜਿਹੜੀ ਲੋਕਾਂ ਨੇ ਹਮਾਇਤ ਕੀਤੀ ਆ, ਅਸੀਂ ਫਿਰ ਸਾਰੇ ਰਲ ਕੇ ਸਰਕਾਰ ਦੇ ਖਿਲਾਫ ਵੀ ਵੱਡਾ ਜਿਹੜਾ ਸੰਘਰਸ਼ ਦਾ ਬਿਗਲ ਵਜਾਵਾਂਗੇ ਤੇ ਸਰਕਾਰ ਨੂੰ ਲੋਕਾਂ ਦੇ ਜਿਹੜੇ ਮਸਲੇ ਆ ਇਹ ਹੱਲ ਕਰਨ ਦੇ ਵਾਸਤੇ ਮਜਬੂਰ ਵੀ ਕਰਾਂਗੇ। ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ ਸਭਨਾਂ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਕਿ ਇੱਕ ਵਾਰੀ ਆਪਾਂ ਸਹਿਯੋਗ ਕਰਤਾ, ਪਰ ਹੁਣ ਉਹਨਾਂ ਦੀ ਜ਼ਿੰਦਗੀ ਨੂੰ ਮੁੜ ਲੀਹ ਤੇ ਲਿਆਉਣ ਦਾ ਮਸਲਾ ਹੈ, ਉਹ ਬੜਾ ਵੱਡਾ ਕਾਰਜ ਆ। ਇੱਕ ਵਾਰੀ ਭੁੱਖੇ ਨੂੰ ਰੋਟੀ ਤਾਂ ਮਿਲ ਗਈ, ਪਰ ਹੁਣ ਜੇ ਉਹਨਾਂ ਨੇ ਘਰ ਬਣਾਉਣੇ ਆ, ਰਹਿਣਾ ਉਹਨਾਂ ਨੇ, ਉਹਨਾਂ ਦੇ ਸਰਦੀਆਂ ਦੇ ਕੱਪੜੇ ਵੀ ਚਾਹੀਦੇ ਆ। ਸਾਡੇ ਹੁਣ ਮਜ਼ਦੂਰ ਆ, ਸਾਡੇ ਮਜ਼ਦੂਰਾਂ ਦੇ ਵਿੱਚ ਆਪ ਦੀ ਹਾਲਤ ਉਹਨਾਂ ਦੀ ਬਹੁਤ ਮਾੜੀ ਆ, ਪਰ ਅਸੀਂ ਤੁਸੀਂ ਫੋਟੋਆਂ 'ਚ, ਵੀਡੀਓ ਦੇ ਵਿੱਚ ਇਹ ਗੱਲਾਂ ਦੇਖੀਆਂ ਵੀ ਔਰਤਾਂ ਨੇ ਜਿਹੜੇ ਬਿਸਤਰੇ ਆ ਉਹਨਾਂ ਨੂੰ ਆਪ ਨੂੰ ਸਰਦੀ 'ਚ ਮਿਲਣ ਨਾ ਮਿਲਣ, ਉਹਨਾਂ ਨੇ ਕੱਢ ਕੱਢ ਕੇ ਦਿੱਤੀ। ਜੇਠੂ ਕੇ ਪਿੰਡ ਦੇ ਵਿੱਚ ਇਕੱਲੇ ਮਜ਼ਦੂਰਾਂ ਨੇ 50,000 ਰੁਪਏ ਦਿੱਤਾ। ਇਸੇ ਤਰ੍ਹਾਂ ਨਾਲ ਤੁਹਾਡੇ ਚੈਨਲਾਂ ਦੇ ਉੱਤੇ ਹੀ ਚੱਲੀਆਂ ਗੱਲਾਂ। ਉਹ ਇੱਕ ਜਿਹੜੀ ਝੁੱਗੀਆਂ ਵਾਲਿਆਂ ਦੀ ਕੁੜੀ ਆ, ਉਹ 10 ਰੁਪਏ ਲੈ ਕੇ ਵੀ ਆ ਰਹੀ ਆ ਵੀ ਲਓ ਜੀ ਅਸੀਂ ਆਹ ਦਿੰਦੇ ਆ ਤੁਹਾਨੂੰ। ਇਸ ਕਰਕੇ ਲੋਕ ਹਮਦਰਦੀ ਦਾ ਹੜ੍ਹ ਬਹੁਤ ਆ। ਇਸ ਹੜ੍ਹ ਦੇ ਮੂਹਰੇ ਫਿਰ ਜਿਹੜੀ ਇੱਥੋਂ ਦੀ ਸਰਕਾਰ ਆ ਉਹਨੇ ਵੀ ਖੜ੍ਹ ਨਹੀਂ ਸਕਣਾਗਾ। ਤੇ ਆਓ ਸਾਰੇ ਰਲ ਮਿਲ ਕੇ ਜਿਹੜੀਆਂ ਆਹ ਲੋੜਾਂ ਨੇ, ਖਾਸ ਕਰਕੇ ਜਦੋਂ ਗਾਂਹ ਮੁੜ ਉਹਨਾਂ ਦੀ ਜ਼ਿੰਦਗੀ ਲੀਹ ਤੇ ਲਾਉਣੀ, ਉਹਦੇ ਵਾਸਤੇ ਵੱਡੇ ਫੰਡਾਂ ਦੀ ਵੀ ਲੋੜ ਪੈਣੀ ਆ, ਸਹਿਯੋਗ ਦੀ ਵੀ ਲੋੜ ਪੈਣੀ ਆ। ਤੇ ਅਸੀਂ ਇਹਦਾ ਇਕੱਲੇ ਇਕੱਲੇ ਪਿੰਡ ਦਾ, ਇਕੱਲੇ ਇਕੱਲੇ ਬੰਦੇ ਦਾ ਰਿਕਾਰਡ ਆ, ਇਕੱਲੇ ਇਕੱਲੇ ਪਰਿਵਾਰ ਦਾ ਬਣਾਇਆ ਵੀ ਕਿਹਦੇ ਕਿੰਨੇ ਜੀ ਆ, ਉਹ ਇੱਕ ਇੱਕ ਜੀ ਨੂੰ 40-40 ਕਿਲੋ ਦਾ ਗੱਟਾ ਦੇ ਕੇ ਆਉਣਾ ਹੈ। ਇਹ ਨਹੀਂ ਵੀ ਜਿਵੇਂ ਇਹ ਦਿੰਦੇ ਆ ਇੱਕ ਵਾਰੀ 5 ਕਿਲੋ ਕਣਕ ਦੇ ਦਿੱਤੀ, ਜਿਵੇਂ ਮੁਰਗੀ ਨੂੰ ਪਾਉਣਾ ਹੁੰਦਾ ਦਾਣਾ, ਇਹ ਜਥੇਬੰਦੀਆਂ ਨੇ ਨਹੀਂ ਕੀਤਾ। ਸੋ ਆਉਣ ਵਾਲੇ ਸਮੇਂ 'ਚ ਇਦੋਂ ਵੱਡੀਆਂ ਲੋੜਾਂ ਖੜ੍ਹੀਆਂ, ਉਹ ਲੋੜਾਂ ਦੀ ਪੂਰਤੀ ਵਾਸਤੇ ਅਸੀਂ ਲੋਕਾਂ ਤੋਂ ਵੀ ਸਹਿਯੋਗ ਦੀ ਮੰਗ ਕਰਾਂਗੇ ਤੇ ਸਰਕਾਰ ਤੋਂ ਵੀ ਮੰਗ ਕਰਾਂਗੇ ਕਿ ਉਹ ਮਸਲੇ ਲੋਕਾਂ ਦੇ ਹੱਲ ਕਰੇ।
ਜਿਵੇਂ ਕਿ ਪਿਛਲੇ ਦਿਨਾਂ 'ਚ ਮਜ਼ਦੂਰਾਂ ਤੇ ਇਲਜ਼ਾਮ ਲੱਗੇ ਕਿ ਇਹ ਰਾਸ਼ਨ ਇਕੱਠਾ ਕਰ ਰਹੇ ਨੇ, ਪਰ ਤੁਸੀਂ ਤੇ ਇੰਨੀ ਵੱਡੀ ਸਮੱਗਰੀ ਦੀ ਲੈ ਕੇ ਤੁਸੀਂ ਵੰਡਣ ਦੇ ਹੀ ਚੱਲੇ ਹੋ।
ਦੇਖੋ ਜੀ, ਹਰ ਤਰ੍ਹਾਂ ਦੇ ਲੋਕ ਤੁਹਾਨੂੰ ਮਿਲਣਗੇ। ਕਿਸੇ ਥਾਂ ਤੇ ਮਾੜੀ ਮੋਟੀ ਕਿਸੇ ਨੇ ਕੋਈ ਵੱਧ ਘੱਟ ਮਾੜੀ ਮੋਟੀ ਹੋ ਗਈ ਹੋਵੇ, ਜਿਹੜੀ ਨੈਗੇਟਿਵਿਟੀ ਹੈ ਨਾ, ਨਾ ਪੱਖੀ ਗੱਲ ਆ, ਉਹਨੂੰ ਜ਼ਿਆਦਾ ਉਛਾਲ ਦਿੱਤਾ ਜਾਂਦਾ ਹੈ। ਹੁਣ ਮੈਂ ਇੱਕ ਉਦਾਹਰਨ ਦੇ ਵਜੋਂ ਕਹਿਣਾ ਚਾਹੁੰਦਾ, ਜਦੋਂ ਇੱਥੇ ਮਜ਼ਦੂਰਾਂ ਦੇ ਬਾਈਕਾਟ ਦੀ ਗੱਲ ਆਉਂਦੀ ਆ ਪਿੰਡਾਂ ਦੇ ਵਿੱਚ, ਠੀਕ ਆ, ਉਹ ਮਾੜੀ ਗੱਲ ਆ। ਤੇ ਜਦੋਂ ਝੋਨੇ ਵੇਲੇ ਬਾਈਕਾਟ ਦੀ ਗੱਲ ਆਈ, ਅਸੀਂ ਸਰਵੇ ਕੀਤਾ, 100 ਪਿੰਡ ਨਹੀਂ ਸੀ ਬਣਦਾ ਤੇ ਪੰਜਾਬ ਦੇ 13,000 ਪਿੰਡ ਆ ਕੁੱਲ। ਜੇ ਹੁਣ 12,900 ਨੇ ਬਾਈਕਾਟ ਦਾ ਮਤਾ ਨਹੀਂ ਪਾਇਆ ਗਿਆ, ਉਹ ਤਾਂ ਨਹੀਂ ਕਿਸੇ ਨੇ ਦੇਖਿਆ, 100 ਨੇ ਪਾਤਾ, ਉਹ ਗੱਲ ਵੱਡੀ ਬਣ ਗਈ। ਗਲਤ ਆ ਉਹ, ਨਜਾਇਜ਼ ਆ, ਉਹ ਤੁੜਵਾਏ ਆ ਬਾਈਕਾਟ, ਅਸੀਂ ਲੜੇ ਆ ਉਹਦੇ ਖਿਲਾਫ। ਉਸੇ ਤਰ੍ਹਾਂ ਦੇ ਨਾਲ ਹੀ ਆ ਵੀ ਕੁਛ ਬੰਦੇ ਦਾਨੀ ਸੱਜਣ ਬਣ ਕੇ ਉਹਨਾਂ ਦੀਆਂ ਜਾਤਾਂ ਪਰਖਣ ਤੱਕ ਗਏ ਆ। ਇਹ ਇਹੋ ਜਿਹਾ ਵਿਹਾਰ ਵੀ ਸਾਹਮਣੇ ਆਇਆ ਵੀ ਜੇ ਜੀ ਮਜ਼ਦੂਰਾਂ ਨੂੰ ਰਾਸ਼ਨ ਦੇ ਤੇ ਇਹਨਾਂ ਨੇ ਤਾਂ ਦਿਹਾੜੀ ਨਹੀਂ ਆਉਣਾ ਸਾਡੇ। ਉਹ ਜਿਹੜੀ ਕੁਛ ਹਿੱਸੇ ਹੁੰਦੇ ਆ ਥੋੜ੍ਹੇ ਬਹੁਤੇ, ਉਹਨਾਂ ਦੇ ਵਿੱਚ ਇਹੋ ਜਿਹੀਆਂ ਵਾਰਦਾਤਾਂ ਵਾਪਰਦੀਆਂ। ਪਰ ਲੋਕ ਆ ਜਿਹੜੇ, ਲੋਕ ਜਿਹੜਾ ਹੈ ਨਾ, ਲੋਕ ਬਹੁਤ ਮਹਾਨ ਹੁੰਦੇ ਆ, ਉਹ ਲੋਕਾਂ ਦਾ ਸਮੁੰਦਰ ਆ, ਉਹਦੇ ਵਿੱਚ ਇਹੋ ਜਿਹੀ ਕੋਈ ਬਾਹਲੀ ਗੱਲ ਨਹੀਂ ਹੈਗੀ। ਸੋ ਅਸੀਂ ਤਾਂ ਇਹੀ ਕਹਿੰਦੇ ਆ ਵੀ ਮਜ਼ਦੂਰਾਂ ਨੇ ਵੀ, ਕਿਸਾਨਾਂ ਨੇ ਵੀ, ਠੇਕਾ ਕਾਮਿਆਂ ਨੇ ਵੀ, ਸਾਬਕਾ ਸੈਨਿਕਾਂ ਨੇ ਵੀ, ਸਭ ਤਬਕੇ ਨੇ ਵੱਧ ਤੋਂ ਵੱਧ ਇਹਦੇ 'ਚ ਮਦਦ ਕੀਤੀ ਹੈ ਤੇ ਆਉਣ ਵਾਲੇ ਸਮੇਂ 'ਚ ਹੋਰ ਜਟਾਵਾਂਗੇ ਮਦਦ ਆਪਾਂ।
ਬਾਈ, ਜਿਵੇਂ ਕਿ ਦੇਸ਼ ਦੀ ਸੇਵਾ ਕੀਤੀ ਔਰ ਉਸ ਤੋਂ ਬਾਅਦ ਤੁਸੀਂ ਅੱਜ ਲੋਕਾਂ ਦੇ ਲਈ ਪਹਿਲਾਂ ਵੀ ਖੜੇ ਤੇ ਹੁਣ ਵੀ ਖੜ ਰਹੇ ਹੋ।
ਦੇਖੋ ਜੀ, ਦੇਸ਼ ਦੀ ਸੇਵਾ ਕੀਤੀ, ਦੇਸ਼ ਨੂੰ ਸਹੀ ਰਾਹ ਤੇ ਲਿਆਉਣ ਵਾਸਤੇ, ਦੇਸ਼ ਨੂੰ ਬਚਾਉਣ ਵਾਸਤੇ, ਆਪਣੇ ਲੋਕਾਂ ਨੂੰ ਬਚਾਉਣ ਵਾਸਤੇ, ਤੇ ਅੱਜ ਵੀ ਅਸੀਂ ਉਹੀ ਸੇਵਾ ਕਰ ਰਹੇ ਹਾਂ ਆਪਣੇ ਲੋਕਾਂ ਨੂੰ ਬਚਾਉਣ ਵਾਸਤੇ। ਜਿਹੜੇ ਰਾਵੀ ਦਰਿਆ ਦੇ ਨਾਲ ਨੁਕਸਾਨ ਹੋਏ ਉੱਥੇ ਜਿਹੜਾ ਆਇਆ, ਇਹ ਹੜ੍ਹ ਜਿਹੜੇ ਆ ਇਹ ਕੁਦਰਤੀ ਹੜ੍ਹ ਨਹੀਂ ਹੈ, ਇਹ ਹੜ੍ਹ ਸਰਕਾਰ ਵੱਲੋਂ ਪਲੈਨਿੰਗ ਨਾਲ ਲਿਆਂਦੇ ਗਏ ਹੜ੍ਹ ਨੇਗੇ। ਘੋਨੇਵਾਲਾ ਤੋਂ ਜਿਹੜਾ ਟੁੱਟਿਆ ਹੋਇਆ ਬ੍ਰਿਜ ਆ, ਅਸੀਂ ਬਾਰਡਰਾਂ ਤੇ ਰਹਿ ਕੇ ਅਸੀਂ ਉਸ ਜਗ੍ਹਾ ਦੇ ਉੱਪਰ ਉੱਧਰ ਰਹਿ ਕੇ ਆਏ ਹੋਏ ਆ, ਉਹ ਟੁੱਟਣ ਵਾਲੇ ਨਹੀਂ ਸੀਗੇ। ਅਗਰ ਇਹ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਛੱਡਦੇ ਰਹਿੰਦੇ, ਲੇਕਿਨ ਕੀ ਇਹ ਜਾਣਬੁੱਝ ਕੇ ਕੀਤਾ ਗਿਆ ਜਿਹੜਾ ਸਾਨੂੰ ਡੋਬਣ ਵਾਸਤੇ, ਸਾਡੀ ਕਿਸਾਨੀ ਨੂੰ ਡੋਬਣ ਵਾਸਤੇ, ਸਾਡੇ ਲੋਕਾਂ ਨੂੰ ਡੋਬਣ ਵਾਸਤੇ। ਇਹ ਸਰਕਾਰਾਂ ਆਪਸ ਵਿੱਚ ਮਿਲੀਆਂ ਹੁੰਦੀਆਂ ਉਹਨਾਂ ਦਾ। ਬਾਕੀ ਰਹੀ ਸੇਵਾ ਦੀ ਗੱਲ, ਅਸੀਂ ਇੱਥੋਂ ਉੱਠ ਕੇ ਗਏ ਹਾਂ, ਕਿਸਾਨ ਮਜ਼ਦੂਰਾਂ ਦੇ ਪਰਿਵਾਰਾਂ 'ਚੋਂ ਉੱਠ ਕੇ ਅਸੀਂ ਫੌਜ ਦੇ ਵਿੱਚ ਭਰਤੀ ਹੋਏ, ਉੱਥੇ ਅਸੀਂ ਦੇਸ਼ ਦੀ ਰੱਖਿਆ ਕੀਤੀ। ਪੈਨਸ਼ਨ ਆ ਕੇ ਅਸੀਂ ਫੇਰ ਉਹੀ ਕਿਸਾਨ ਤੇ ਮਜ਼ਦੂਰ ਤੇ ਉਹਨਾਂ ਦੇ ਹੀ ਪੁੱਤਰ ਹਾਂ, ਤੇ ਅਸੀਂ ਆਪਣੇ ਕਿਸਾਨਾਂ ਤੇ ਮਜ਼ਦੂਰਾਂ ਦੀ ਅੱਜ ਵੀ ਮਦਦ ਕਰਦੇ ਹਾਂ। ਜਦ ਤੱਕ ਸਰੀਰ ਦੇ ਵਿੱਚ ਜਾਨ ਹੈ ਜਾਂ ਉਦ ਤੱਕ ਇਹ ਕਰਦੇ ਰਹਾਂਗੇ। ਬਹੁਤ ਵਧੀਆ ਉਪਰਾਲਾ ਕੀਤਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ, ਸਾਡੀਆਂ ਸਾਰੀਆਂ ਜਥੇਬੰਦੀਆਂ ਨਾਲ ਇਕੱਠੇ ਹੋ ਕੇ ਮੀਟਿੰਗ ਕਰਕੇ ਜਿਹੜਾ ਇਹ ਆਪਣਾ ਭਰਾਵਾਂ ਦੀ ਮਦਦ ਕਰਨ ਵਾਸਤੇ ਦੌਰ ਚਲਾਇਆ। ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ ਕਿ ਅਸੀਂ ਇੰਨੇ ਕਰਨ ਜੋਗੇ ਹੋਏ, ਉਹਨਾਂ ਲੋਕਾਂ ਭਰਾਵਾਂ ਨੂੰ ਅਸੀਂ ਆਪਣੇ ਨਾਲ ਖੜੇ ਕਰ ਸਕੀਏ।
ਬਾਈ, ਰਾਸ਼ਨ ਵੰਡਣ ਦਾ ਕੀ ਸਿਸਟਮ ਬਣਾਇਆ ਗਿਆ? ਜਿਵੇਂ ਕਿ ਰਾਸ਼ਨ ਤਾਂ ਪਹੁੰਚ ਜਾਂਦਾ ਪਰ ਸਹੀ ਹੱਥਾਂ ਦੇ ਵਿੱਚ ਨਹੀਂ ਜਾਂਦਾ।
ਦੇਖੋ, ਰਾਸ਼ਨ ਦੀ ਜੇ ਗੱਲ ਕਰ ਲਈਏ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਵੱਖ-ਵੱਖ ਟੀਮਾਂ ਜਿਹੜੀਆਂ ਉਹ ਹੜ੍ਹ ਪੀੜਤਾਂ ਦੇ ਵਿੱਚ ਭੇਜੀਆਂ। ਇਹ ਨਹੀਂ ਹੈਗਾ ਕਿ ਇੱਥੋਂ ਰਾਸ਼ਨ ਚੱਕ ਕੇ ਲੈ ਗਏ, ਜਿਹਨੂੰ ਮਿਲਿਆ ਗੱਟਾ ਫੜਾਤਾ ਜਾਂ ਲਿਫਾਫਾ ਫੜਾਤਾ। ਸਭ ਤੋਂ ਪਹਿਲਾਂ ਉੱਥੇ ਸਰਵੇ ਹੋਇਆ।
ਵੀ ਜੇ ਇੱਕ ਘਰ ਡੁੱਬਿਆ ਗਾ, ਉਸ ਘਰ ਦੇ ਵਿੱਚ ਜੀ ਕਿੰਨੇ ਆ, ਘਰ ਦੀ ਹਾਲਤ ਕਿਵੇਂ ਆ, ਉਹ ਸਾਰੇ ਪਹਿਲਾਂ ਸਰਵੇ ਹੋਏ ਆ, ਉਹਦੀਆਂ ਲਿਸਟਾਂ ਬਣੀਆਂ। ਲਿਸਟਾਂ ਬਣਾ ਕੇ ਫਿਰ ਇਹ ਗੱਲ ਕਰੀ ਆ ਵੀ ਜੇ ਇੱਕ ਪਿੰਡ ਦੇ ਵਿੱਚ ਇੰਨਾ ਰਾਸ਼ਨ ਚਾਹੀਦਾ, ਸਭ ਤੋਂ ਪਹਿਲਾਂ ਉਹ ਰਾਸ਼ਨ ਇਕੱਠਾ ਆਮ ਲੋਕਾਂ ਤੋਂ ਕਰਿਆ ਸੀ। ਜੇ ਫੰਡ ਦੀ ਗੱਲ ਕਰੀਏ, ਫੰਡ ਵੀ ਅਸੀਂ ਸ਼ਹਿਰਾਂ ਚੋਂ ਕਿਤੇ ਘਰ ਘਰ ਜਾ ਕੇ ਕਰਿਆ, ਮੁਹਿੰਮ ਸ਼ੁਰੂ ਕਰੀ ਆ। ਠੇਕਾ ਕੰਮ ਇਹਦੇ ਵਿੱਚ ਨੇ, ਮਾਸਟਰ ਨੇ, ਨਾਲ ਸਾਬਕਾ ਸੈਨਿਕ ਆ, ਜਿਹੜੀਆਂ ਜਥੇਬੰਦੀਆਂ ਨਾਲ ਲੱਗੀਆਂ ਹੋਈਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੀ ਅਗਵਾਈ ਦੇ ਹੇਠ, ਤਾਂ ਉੱਥੇ ਪਹਿਲਾਂ ਇਸ ਗੱਲ ਦਾ ਸਰਵੇ ਕੀਤਾ ਗਿਆ ਵੀ ਜੇ ਇੱਕ ਘਰ ਦੇ ਵਿੱਚ 50 ਕਿਲੋ ਕਣਕ ਚਾਹੀਦੀ ਆ, ਸਭ ਤੋਂ ਪਹਿਲਾਂ ਘਰ ਦਾ ਲਿਸਟ ਬਣਾਈ ਗਈ ਆ ਵੀ ਉਹਦਾ ਬਕਾਇਦਾ ਨਾਮ ਪਾਇਆ ਗਿਆ ਵੀ ਘਰ ਦੇ ਵਿੱਚ ਕਿੰਨੀਆਂ ਭੈਣਾਂ ਨੇ, ਕਿੰਨੇ ਬੱਚੇ ਆ, ਕਿੰਨੇ ਜੀਵ ਜੰਤੂ ਆ। ਉਹਦੀ ਸਾਰੀ ਗੱਲਬਾਤ ਜਿਹੜੀ ਇੱਕ ਕਾਪੀ ਤੇ ਨੋਟ ਕਰਕੇ ਉਹ ਅੱਜ ਜਿਹੜਾ ਡਿਸਟ੍ਰੀਬਿਊਸ਼ਨ ਜਿਹੜਾ ਹੈਗਾ ਇੱਥੋਂ ਵੱਡੇ ਲੈਵਲ ਦੇ ਉੱਤੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਅੱਜ ਇਕੱਠੇ ਹੋਏ ਆ, ਉਸ ਲੈਵਲ ਦੇ ਉੱਤੇ ਜਿਹੜਾ ਹੁਣ ਅੱਜ ਫਾਜ਼ਿਲਕਾ ਵਾਲੀ ਸਾਈਡ ਜਾਣਾ ਵੀ ਜਿਹੜੇ ਘਰਾਂ ਦਾ ਰਾਸ਼ਨ ਵਾਕਈ ਹੈ ਨਹੀਂਗਾ। ਬੇਸ਼ੱਕ ਅਸੀਂ ਲੱਖਾਂ ਲੋਕਾਂ ਨੇ ਇੱਥੇ ਜਿਹੜਾ ਗਾ ਉੱਥੇ ਜਾ ਕੇ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ, ਪਰ ਕਈ ਜਗ੍ਹਾ ਦੇ ਉੱਤੇ ਜਦੋਂ ਸਰਵੇ ਕਰਨ ਗਏ ਆ, ਸਾਨੂੰ ਪਤਾ ਲੱਗਿਆ ਵੀ 20-20 ਫੁੱਟ ਜਿਹੜਾ 12-12 ਫੁੱਟ ਪਾਣੀ ਖੜ ਗਿਆ, ਜਿੱਥੋਂ ਤੱਕ ਜਾਣ ਵੀ ਨਹੀਂ ਦਿੱਤਾ ਗਿਆ। ਤੇ ਸਾਡੀ ਸਰਕਾਰ ਦੀ ਨਲਾਇਕੀ ਇੰਨੀ ਆ ਵੀ ਉੱਥੇ ਨਾ ਜਾਣ ਦੇ ਕਰਕੇ ਉੱਥੇ ਕੋਈ ਗੱਲ ਹੀ ਨਹੀਂ ਸੁਣ ਰਿਹਾ। ਜਿਹੜੇ ਬੰਦੇ ਨੇ ਚਵਾਨੀ ਚਵਾਨੀ ਜੋੜ ਕੇ ਘਰ ਬਣਾਇਆ, ਉਹ ਘਰ ਨਹੀਂ ਛੱਡ ਰਹੇ ਵੀ ਸਾਡਾ ਘਰ ਡੁੱਬਦਾ ਗਾ, ਇਹਨੂੰ ਕਿਵੇਂ ਬਚਾਈਏ। ਅਸੀਂ ਉੱਥੇ ਜਾ ਕੇ ਪਹੁੰਚ ਕੀਤੀ ਆ। ਸਰਕਾਰ ਤਾਂ ਇੱਕ ਗੱਲ ਖਹਿੜਾ ਕਹਿ ਕੇ ਛਡਾ ਗਈ ਆ ਵੀ ਜਿਹਦਾ ਖੇਤ ਆ ਉਸੇ ਦੀ ਰੇਤ ਆ। ਕਹਿਣ ਦਾ ਮਤਲਬ ਜੇ ਰੇਤ ਚੱਕਾਂਗੇ ਤਾਂ ਲੇਬਰ ਲੱਗੂਗੀ। ਸਰਕਾਰ ਨੇ ਹੱਥ ਖੜੇ ਕਰ ਦਿੱਤੇ ਆ, ਪਰ ਸਰਕਾਰ ਇਸ ਗੱਲ ਤੋਂ ਚਿੰਤਾ ਫਰੀ ਹੋ ਜੇ, ਜਿਹੜਾ ਪੰਜਾਬ ਆ ਉਹ ਪੰਜਾਬ ਦੇ ਲੋਕਾਂ ਤੋਂ ਹੀ ਚੱਲ ਰਿਹਾ। ਇਹ ਸਰਕਾਰ ਵਹਿਮ ਕੱਢ ਦੇ ਤੇ ਲੋਕਾਂ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਦੱਸਦੇ ਆ ਵੀ ਸਰਕਾਰ ਤੋਂ ਝਾਕ ਨਾ ਰੱਖੋ। ਆ ਜਿਹੜੇ ਲੋਕ ਆ ਜਿਹੜੇ ਦਿਲੋਂ ਹੀ ਤੁਹਾਨੂੰ ਹਮਾਇਤ ਕਰਦੇ ਆ ਵੀ ਉਹ ਸਰਕਾਰ ਤੇ ਇੱਕ ਰੇਤਾ ਚੱਕਣ ਤੋਂ ਮਨਾ ਕਰਤਾ। ਅਸਲ ਦੇ ਵਿੱਚ ਜਿਹੜੀ ਹੁਣ ਸੱਚਾਈ ਆ, ਤੁਸੀਂ ਉੱਥੇ ਜਾਓਗੇ, ਉੱਥੇ 10-10 ਫੁੱਟ ਜਿਹੜਾ ਪਾਣੀ ਖੜ ਗਿਆ, ਉਹਦੇ ਥੱਲੇ ਜਿਹੜੀ ਰੇਤ ਆ 3-3 ਫੁੱਟ ਆ ਗਈ ਆ। ਉਹ ਰੇਤ ਦੇ ਥੱਲੇ ਕਈ ਜੀਵ ਜੰਤੂ ਮਰ ਗਏ ਆ। ਹੁਣ ਧੁੱਪਾਂ ਲੱਗਣਗੀਆਂ, ਉਹ ਜੀਵ ਜੰਤੂ ਦੀ ਸਮੈਲ ਪੈਦਾ ਹੋਊਗੀ, ਕਾਫੀ ਬਿਮਾਰੀਆਂ ਪੈਦਾ ਹੋਣਗੀਆਂ। ਹੁਣ ਅਸਲ ਦੇ ਵਿੱਚ ਉੱਥੇ ਕੌਣ ਜਾਊਗਾ? ਗੱਲ ਤਾਂ ਹੁਣ ਦੀ ਆ। ਉਹਨਾਂ ਟਾਈਮ ਦੇ ਵਿੱਚ ਜਿਹੜੀ ਅੱਗ ਲੱਗੀ ਸਾਰੇ ਬੁਝਾਉਣ ਜਾ ਵੜੇ ਆ, ਪਰ ਅਸਲ ਦੇ ਵਿੱਚ ਜਿਹੜੀ ਹੁਣ ਜ਼ਿੰਦਗੀ ਜਿਹੜੀ ਆ ਉਹ ਸਹੀ ਪੱਧਰ ਤੇ ਲੈ ਕੇ ਆਉਣੀ ਆ। ਜਿਹੜੇ ਬੱਚਿਆਂ ਦੇ ਸਕੂਲ ਉੱਜੜ ਗਏ, ਘਰ ਉੱਜੜ ਗਏ, ਉਹ ਸਾਰੀ ਗੱਲਬਾਤ ਜਿਹੜੀ ਆ ਅੱਜ ਇੱਥੋਂ ਬਣ ਕੇ ਜਾ ਰਹੀ ਆ। ਵਿਉਂਤਬੰਦੀ ਜਿਹੜਾ ਰਾਸ਼ਨ ਆ ਉਹ ਡਿਸਟ੍ਰੀਬਿਊਟ ਕੀਤਾ ਜਾਊਗਾ।
ਬਾਈ ਜੀ, ਕੀ ਕੀ ਰਾਸ਼ਨ ਤੁਸੀਂ ਲੈ ਕੇ ਚੱਲੇ ਹੋ?
ਅਸੀਂ ਡੈਮੋਕ੍ਰੈਟਿਕ ਟੀਚਰਸ ਫਰੰਟ ਵੱਲੋਂ ਜਿਹੜੀ ਜਥੇਬੰਦੀਆਂ ਦੀ ਸਾਂਝੀ ਮੀਟਿੰਗ ਹੋਈ ਆ, ਉਹਦੇ ਸ਼ਾਮਲ ਸੀਗੇ। ਅਸੀਂ ਅਧਿਆਪਕਾਂ ਤੋਂ ਪਹਿਲਾਂ ਅਪੀਲ ਕਰਕੇ ਪੈਸੇ ਇਕੱਠੇ ਕੀਤੇ ਨੇ, ਲਗਭਗ 30 ਲੱਖ ਰੁਪਏ ਦੇ ਕਰੀਬ ਅਸੀਂ ਪੈਸੇ ਇਕੱਠੇ ਕੀਤੇ ਆ। 2.5 ਲੱਖ ਰੁਪਈਆ ਅਸੀਂ ਫਿਰੋਜ਼ਪੁਰ, ਫਾਜ਼ਿਲਕਾ, ਕਪੂਰਥਲਾ ਤੇ ਗੁਰਦਾਸਪੁਰ ਦੇ ਵਿੱਚ ਲੋਕਾਂ ਨੂੰ ਰਾਸ਼ਨ, ਕੰਬਲ, ਪਸ਼ੂਆਂ ਵਾਸਤੇ ਫੀਡ, ਪਸ਼ੂਆਂ ਵਾਸਤੇ ਚਾਰਾ ਇਹ ਤੇ ਲਾ ਚੁੱਕੇ ਆ। ਹੁਣ ਅਸੀਂ ਇਸ ਗੇੜ ਦੇ ਵਿੱਚ 5 ਲੱਖ ਰੁਪਈਆ ਕਣਕ ਖਰੀਦ ਕੇ ਦੇਵਾਂਗੇ ਲੋਕਾਂ ਨੂੰ। 5 ਲੱਖ ਰੁਪਈਆ ਡੀਜ਼ਲ ਜਦੋਂ ਟਰੈਕਟਰ ਚੱਲਣਗੇ, ਜ਼ਮੀਨਾਂ ਚੋਂ ਮਿੱਟੀ ਚੱਕਣੀ ਹੈ, ਉਹਦੇ ਤੇ ਲਾਵਾਂਗੇ। 8 ਲੱਖ ਰੁਪਈਆ ਚਾਰੇ ਜ਼ਿਲ੍ਹਿਆਂ 'ਚ ਅਸੀਂ ਬੱਚਿਆਂ ਦੀ ਸਟੇਸ਼ਨਰੀ ਅਸੀਂ ਵੰਡਾਂਗੇ ਬੱਚਿਆਂ ਨੂੰ, ਤਾਂ ਕਿ ਬੱਚੇ ਜਿਹੜੇ ਉਹ ਪੜ੍ਹਾਈ ਕਰ ਸਕਣ। ਇਹ ਜਿਹੜੇ ਹੜ੍ਹ ਨੇ, ਇਹ ਸਰਕਾਰ ਨੇ ਬਿਲਕੁਲ ਸੋਚ ਸਮਝ ਕੇ ਲਿਆਂਦੇ ਨੇ।
ਅੱਜ ਤੱਕ ਕਿਸੇ ਵੀ ਪਾਰਟੀ ਨੇ ਉਹ ਬੰਨ੍ਹ ਨਹੀਂ ਪੱਕੇ ਕੀਤੇ ਤਾਂ ਕਿ ਉਹਨਾਂ ਦੀ ਜ਼ਿੰਦਗੀ ਬਚਾਈ ਜਾ ਸਕੇ। ਇਸ ਕਰਕੇ ਜਾਣੀ ਸਾਨੂੰ ਹੁਣ ਫੌਰੀ ਲੋੜ ਲੱਗਦੀ ਸੀ ਵੀ ਪਹਿਲਾਂ ਉਹਨਾਂ ਦੀ ਮਦਦ ਕੀਤੀ ਜਾਵੇ, ਉਹਨਾਂ ਦੀ ਜ਼ਿੰਦਗੀ ਤੋਰਨ ਦਾ ਵਸੀਲਾ ਬਣਾਇਆ। ਛੋਟੇ ਦੁਕਾਨਦਾਰ ਹੈ, ਬੇਜ਼ਮੀਨੇ ਕਿਸਾਨ ਹੈ, ਛੋਟੇ ਕਿਸਾਨ ਨੇ ਜਾਂ ਵਿਦਿਆਰਥੀ ਹੈ, ਮਜ਼ਦੂਰ ਹੈ, ਅਸੀਂ ਉਹਨਾਂ ਦੀ ਮਦਦ ਕਰਨੀ ਹੈ। ਅਗਲੇ ਗੇੜ ਦੇ ਵਿੱਚ ਅਸੀਂ ਜਿਵੇਂ ਕੰਬਲ ਹੈ, ਰਜਾਈਆਂ, ਕੋਈ ਉਹ ਅਸੀਂ ਅਧਿਆਪਕਾਂ ਵੱਲੋਂ ਵੰਡਾਂਗੇ। ਤੇ ਇਸ ਤੋਂ ਅੱਗੇ ਜੇ ਸਾਨੂੰ ਹੋਰ ਪੈਸੇ ਦੀ ਲੋੜ ਪਈ ਤਾਂ ਸਾਂਝੇ ਤੌਰ ਤੇ ਅਸੀਂ ਅਪੀਲ ਪਾਵਾਂਗੇ ਅਧਿਆਪਕਾਂ ਨੂੰ ਜਾਂ ਹੋਰ ਵੀ ਜਿਹੜੇ NRI ਵੀਰ ਹੈ ਵੀ ਇਹ ਫੰਡ ਹੋਰ ਦਿੱਤਾ ਜਾਵੇ ਤਾਂ ਜੋ ਉਹਨਾਂ ਡੁੱਬੇ ਹੋਏ ਲੋਕਾਂ ਦੀ ਉਹ ਮਦਦ ਕੀਤੀ ਜਾ ਸਕੇ।
ਪ੍ਰਧਾਨ ਜੀ, ਜਿਵੇਂ ਕਿ ਕਲਾਕਾਰਾਂ ਨੇ ਆਪਣੇ ਤਰੀਕੇ ਦੇ ਨਾਲ ਮਦਦ ਕੀਤੀ, ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਆਪਣੇ ਤਰੀਕੇ ਦੇ ਨਾਲ ਮਦਦ ਕੀਤੀ, ਆਪਣੇ ਵੱਲੋਂ ਕੀ ਕੁਝ ਸਮਾਨ ਜੋ ਅੱਜ ਰਾਹਤ ਸਮੱਗਰੀ ਲੈ ਕੇ ਜਾ ਰਹੇ ਹੋ, ਕੀ ਕੁਝ ਲੈ ਕੇ ਜਾ ਰਹੇ ਹੋ ਜੀ?
ਦੇਖੋ, ਜਦੋਂ ਪਹਿਲਾਂ ਹੜ੍ਹ ਆਏ ਹੈ, ਇੱਕ ਹੜ੍ਹ ਆਏ ਉਹਨਾਂ ਨੇ ਤਬਾਹੀ ਮਚਾਈ। ਇਸੇ ਤਰ੍ਹਾਂ ਉਹ ਹੜ੍ਹਾਂ ਦੀ ਮਾਰ ਝੱਲ ਰਹੇ ਜਿਹੜੇ ਹੜ੍ਹ ਪੀੜਤ ਸੀ, ਉਹਨਾਂ ਦੀ ਮਦਦ ਕਰਨ ਖਾਤਰ ਲੋਕਾਂ ਦਾ ਵੀ ਹੜ੍ਹ ਹੀ ਆਇਆ। ਆਪ ਮੁਹਾਰੇ ਸਾਡੇ ਦੇਸ਼ ਦੇ ਨੌਜਵਾਨ, ਸਮਾਜ ਸੇਵੀ ਜਥੇਬੰਦੀਆਂ ਆਪਦੇ ਇਕੱਲੇ ਇਕੱਲੇ ਤੌਰ ਤੇ ਵੀ, ਜਿਹਦੇ ਵਿੱਚ ਗਾਇਕ, ਕਲਾਕਾਰ, ਹੋਰ ਰੰਗਕਰਮੀ ਜਿੰਨੇ ਸਾਰੇ ਜਿੰਨੇ ਜੋਗਰੇ ਸੀਗੇ, ਉਹਨਾਂ ਨੇ ਸਭ ਨੇ ਯੋਗਦਾਨ ਪਾਇਆ। ਪਰ ਹੜ੍ਹ ਦੀ ਇੱਕ ਤਾਂ ਫਿਤਰਤ ਹੁੰਦੀ ਹੈ ਨਾ ਵੀ ਹੜ੍ਹ ਬੇਕਾਬੂ ਹੁੰਦਾ ਹੈ ਤੇ ਹੜ੍ਹ ਬੇਜ਼ਬਤ ਹੁੰਦਾ ਹੈ। ਜਿਵੇਂ ਉਹ ਬੇਜ਼ਬਤ ਤੱਕ ਜਿਹਨੇ ਮਾਰੇ, ਐਸੇ ਤਰ੍ਹਾਂ ਲੋਕਾਂ ਦਾ ਸਹਾਇਤਾ ਵਾਲਿਆਂ ਦਾ ਲਿਆਂਦਾ ਹੋਇਆ ਹੜ੍ਹ ਵੀ ਬੇਕਾਬੂ ਸੀ, ਬੇਜ਼ਬਤ ਸੀ। ਉਹ ਬਹੁਤੇ ਥਾਵਾਂ ਤਾਂ ਉਹਨੇ ਢੇਰ ਲਾਤੇ ਤੇ ਬਹੁਤੇ ਥਾਵਾਂ ਲੋੜਵੰਦ ਹਜੇ ਵੀ ਵਿਲਕੀ ਜਾਂਦੇ, ਉਹਨਾਂ ਕੋਲ ਪਹੁੰਚਿਆ ਨਹੀਂ। ਇਹਨੂੰ ਅਸੀਂ ਸਾਡੀ ਜਥੇਬੰਦੀ BKU ਏਕਤਾ ਉਗਰਾਹਾਂ ਨੇ ਉਦਮ ਕਰਕੇ ਪਹਿਲਾਂ ਸਾਂਝੇ ਤੌਰ ਤੇ ਇਹਨੂੰ ਸਾਂਝਾ ਬਣਾਇਆ, ਜਿਹਦੇ ਵਿੱਚ ਟੀਚਰ, ਬਿਜਲੀ ਕਾਮੇ, ਠੇਕਾ ਕਾਮੇ, ਖੇਤ ਮਜ਼ਦੂਰ, ਹੋਰ ਜਿੰਨੇ ਤਬਕੇ ਦੀਆਂ ਉਹਨਾਂ ਨੂੰ ਇਕੱਠਿਆਂ ਕਰਕੇ ਸਾਂਝੀ ਵਿਉਂਤ ਬਣਾਈ ਅਸੀਂ ਵੀ ਭਾਈ ਆਓ ਆਪਾਂ ਇਕੱਠੇ ਹੋ ਕੇ ਪਹਿਲਾਂ ਸਰਵੇ ਕਰੀਏ ਉਹਨਾਂ ਦਾ। ਸਾਡੀ ਟੀਮ ਉਧਰ ਗਈ, ਪਹਿਲਾਂ 4 ਦਿਨ ਇਸ ਕੰਮ ਤੇ ਲਾਏ, ਫਿਰ ਅਸੀਂ ਅੱਡੋ ਅੱਡੀ ਟੀਮਾਂ ਜਾ ਕੇ ਫਾਜ਼ਿਲਕੇ ਦੇ ਵਿੱਚ ਅਸੀਂ ਖੁਦ ਬੈਠੇ, ਮੈਂ ਤੇ ਝੰਡਾ ਸਿੰਘ, 4 ਦਿਨ ਪਹਿਲਾਂ ਉਹਨਾਂ ਦਾ ਘਰ ਘਰ ਜਾ ਕੇ ਸਰਵੇ ਕੀਤਾ। ਅੱਜ ਸਾਡੇ ਕੋਲੇ ਇਕੱਲੇ ਇਕੱਲੇ ਜੀ ਦੀ ਲਿਸਟ ਹੈ ਜਿਨ੍ਹਾਂ ਕੋਲ ਅਸੀਂ ਰਾਸ਼ਨ ਪਹੁੰਚਾਉਣਾ ਹੈ। ਅਸੀਂ ਅੱਜ ਇਹ ਪਹਿਲੀ ਖੇਪ ਆ ਜਿਹੜੀ 8000 ਇਹਦੇ ਚ ਘੱਟੋ ਘੱਟ ਮਣ ਹੈ ਜਿਹੜੀ, ਤੇ ਲਗਭਗ 80 ਟਰਾਲੀਆਂ ਜਾਂ 80 ਜਾਂ 100 ਦੇ ਲਗਭਗ, ਕਿਉਂਕਿ ਘੱਟ ਵੱਧ ਹੋ ਜਾਂਦਾ ਇਹ। ਇਹ ਟਰਾਲੀਆਂ ਹੈਗੀਆਂ ਰਾਸ਼ਨ ਦੀਆਂ, ਜਿਹਦੇ ਚ ਨਰੋਲ ਕਣਕ ਹੈ ਪਹਿਲੇ ਤੌਰ ਤੇ। ਤੂੜੀ ਇਦੋਂ ਪਹਿਲਾਂ ਭੇਜ ਚੁੱਕੇ ਹਾਂ ਅਸੀਂ। ਉਦੋਂ ਬਾਅਦ ਅਗਲੀ ਖੇਪ 'ਚ ਅਸੀਂ ਹੋਦ ਖਾਦ ਖੁਰਾਕ, ਕੱਪੜੇ ਉਹ ਭੇਜਾਂਗੇ। ਉਦੋਂ ਅਗਲੇ ਬਾਰੇ ਉਹਨਾਂ ਵਾਸਤੇ ਟਰੈਕਟਰਾਂ ਦਾ ਪ੍ਰਬੰਧ, ਡੀਜ਼ਲ ਦਾ ਪ੍ਰਬੰਧ ਜਿਹੜਾ ਕਰਨਾ ਉਹ ਕਰਾਂਗੇ। ਤੇ ਨਾਲ ਚੌਥੇ ਨੰਬਰ ਤੇ ਅਸੀਂ ਸਰਕਾਰਾਂ ਤੇ ਦਾਬ ਪਾਉਣ ਖਾਤਰ ਸੰਘਰਸ਼ ਵੀ ਕਰਾਂਗੇ ਉਹਨਾਂ ਲੋਕਾਂ ਨੂੰ ਨਾਲ ਲੈ ਕੇ ਵੀ ਸਰਕਾਰ ਭਰਪਾਈ ਕਰੇ ਪੂਰੀ ਇਹਦੀ। ਹੁਣ ਵੀ ਜੇ ਕਹਿਣਾ ਹੋਵੇ, ਉਹ ਲੋਕ ਡੁੱਬੇ ਬੈਠੇ ਆ, ਸਰਕਾਰ ਡੀਜ਼ਲ ਤੇ ਆਪਦਾ ਜਿਹੜਾ ਟੈਕਸ ਹੈ ਕਿਉਂ ਨਹੀਂ ਛੱਡ ਸਕਦੀ? ਕੇਂਦਰ ਸਰਕਾਰ ਪੰਜਾਬ ਸਰਕਾਰ ਦਾ 54 ਰੁਪਏ 1 ਲੀਟਰ ਤੇ ਡੀਜ਼ਲ ਤੇ ਟੈਕਸ ਹੈ। ਜੋ ਟੈਕਸ ਛੱਡ ਦੇਣ, ਜਿੱਥੇ ਇੱਕ ਟਰੈਕਟਰ ਚੱਲਣਾ ਉੱਥੇ 3 ਟਰੈਕਟਰ ਚੱਲਣਗੇ ਉਨੀ ਡੀਜ਼ਲ ਨਾਲ।
ਐਸ ਲੋਟੀ ਬਾਂਹ ਫੜਨੀ। ਇਹ ਗੱਲਾਂ ਸਰਕਾਰ ਤੋਂ ਕਰਾਉਣ ਖਾਤਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਵੀ ਲੜਨਾ। ਤੇ ਅੱਜ ਦਾ ਜਿਹੜਾ ਕਾਫਲਾ ਸਾਡਾ ਇਹ ਫਾਜ਼ਿਲਕੇ ਦੀ ਦਾਣਾ ਮੰਡੀ ਦੇ ਵਿੱਚ ਠਹਿਰੂਗਾ ਜਾ ਕੇ ਸ਼ਾਮ ਨੂੰ, ਤੇ ਤੜਕੇ ਅੱਡ ਅੱਡ ਖੇਤਰਾਂ ਨੂੰ, ਕੱਲੇ ਕੱਲੇ ਪਿੰਡ ਨੂੰ, ਕੱਲੇ ਕੱਲੇ ਟਰਾਲੀ, ਇੱਕ ਪਿੰਡ ਨੂੰ ਇੱਕ ਟਰਾਲੀ ਦੀ ਲੋੜ ਹੈ, ਦੋ ਟਰਾਲੀਆਂ ਦੀ ਲੋੜ ਹੈ, ਸਾਡੇ ਕੋਲ ਲਿਸਟਾਂ ਮੁਤਾਬਕ ਉਵੇਂ ਅਸੀਂ ਇਹਦੀ ਕੱਲ੍ਹ ਨੂੰ ਇਹਦੀ ਵੰਡ ਕਰਾਂਗੇ।
ਸਰਕਾਰ ਤਾਂ ਕਹਿੰਦੀ ਸੀ ਕਿ ਸਾਡੇ ਵੱਲੋਂ ਫੁੱਲ ਤਿਆਰੀ ਹੈ, ਅਸੀਂ ਮੁਆਵਜ਼ਾ ਵੀ ਦੇ ਰਹੇ ਹਾਂ, ਸਭ ਕੁਝ ਦੇ ਰਹੇ ਹਾਂ, ਫਿਰ ਇਹ ਕੀ ਜ਼ਰੂਰਤ ਪਈ ਕਿ ਇਹ ਸਭ ਲਿਜਾਣਾ ਪਿਆ?
ਨਹੀਂ, ਹੁਣ ਤੱਕ ਸਰਕਾਰ ਦਾ ਦਿਸਿਆ ਹੀ ਕੁਛ ਨਹੀਂ, ਕੱਲੇ ਕੱਲੇ ਉਹਨਾਂ ਨੇ ਆਪਦੀ ਫੋਟੋਆਂ ਖਿਚਾਉਣ ਤੋਂ ਬਿਨਾਂ, ਕੱਲੇ ਲਾਰੇ ਲਾਉਣ ਤੋਂ ਬਿਨਾਂ। ਤੇ ਜਿਹੜੇ ਹੁਣ ਉਹਨਾਂ ਨੇ ਐਲਾਨ ਵੀ ਕੀਤੇ ਸੀ, ਕਹਿੰਦੇ ਨਗੂਣੇ ਆ ਉਹ 20,000 ਏਕੜ ਦਾ ਭਗਵੰਤ ਮਾਨ ਦੀ ਸਰਕਾਰ ਨੇ ਐਲਾਨ ਕੀਤਾ ਏਕੜ ਦਾ, ਹਜੇ ਪਸ਼ੂਆਂ ਦਾ, ਮਕਾਨਾਂ ਦਾ, ਹੋਰ ਜਿਹੜੇ ਨੁਕਸਾਨ ਹੋਏ ਉਹਦਾ ਕੁਛ ਨਹੀਂ ਹਜੇ। 20,000 ਨਾਲ ਭਲਾ ਘਰ ਪੂਰਾ ਹੋ ਜੂ? 70,000 ਦਾ ਤਾਂ ਇਕੱਲਾ ਝੋਨਾ ਡੁੱਬ ਗਿਆ ਉਹਨਾਂ ਦਾ, ਤੇ ਗਾਂਹ ਵਾਲੀ ਫਸਲ ਉਹਨਾਂ ਨੇ ਹਜੇ ਬੀਜਣੀ ਹੈ, ਸਿਰ ਤੇ ਖੜੀ ਹੈ, ਇੰਨਾ ਹੀ ਖਰਚਾ ਆਊ ਉਹਦੇ ਤੇ। 1.5 ਲੱਖ ਦਾ ਏਕੜ ਦਾ ਇੱਕ ਖਰਚਾ ਅੱਜ ਬਣਦਾ ਜੇ ਉਹਨਾਂ ਨੇ ਨਵੀਂ ਫਸਲ ਬੀਜਣੀ ਹੈ। ਕੀ ਇਹ 20,000 ਨਾਲ ਪੂਰਾ ਹੋ ਜੂ? ਜਿਹੜਾ ਮੋਦੀ ਸਾਹਿਬ ਨੇ 1600 ਕਰੋੜ ਦਾ ਐਲਾਨ ਕੀਤਾ, ਇਹ ਆਪ ਕਹਿੰਦਾ ਵੀ 2000 ਤੋਂ ਉੱਪਰ ਪਿੰਡ ਪ੍ਰਭਾਵਿਤ ਆ ਨਾ, ਉਹ ਤਾਂ ਕਰੋੜ ਵੀ ਨਹੀਂ ਆਉਂਦਾ ਇੱਕ ਪਿੰਡ ਨੂੰ, ਤੇ ਕਰੋੜ ਕਰੋੜ ਦਾ ਤਾਂ ਇਕੱਲੇ ਇਕੱਲੇ ਦਾ ਨੁਕਸਾਨ ਹੋ ਗਿਆ। ਇਹ ਜਿਹੜਾ ਸਰਕਾਰ ਦੇ ਫੋਕੇ ਦਾਅਵੇ ਆ, ਬਹੁਤ ਨਿਗੂਣੀ ਰਾਹਤ ਹੈ। ਅਸੀਂ ਕਹਿੰਦੇ ਇਹਨੂੰ ਆਹ ਕੁਦਰਤੀ ਆਫਤ ਐਲਾਨ ਕੇ ਉਹਨਾਂ ਦੀ ਪੂਰੀ ਭਰਪਾਈ ਕਰੇ ਸਰਕਾਰ, ਇਹਦੀ ਖਾਤਰ ਅਸੀਂ ਲੜਾਂਗੇ।
ਜਿਵੇਂ ਕਿ ਕਹਾਵਤਾਂ ਬਣੀਆਂ ਹੋਈਆਂ ਕਿ ਪੰਜਾਬ ਦੇ ਨਾਲ ਕੋਈ ਨਹੀਂ ਖੜਦਾ, ਪਰ ਇਹ ਵੀ ਸੁਣਨ ਚ ਆਇਆ ਕਿ ਹੁਣ ਦੂਸਰੀਆਂ ਸਟੇਟਾਂ ਵਾਲੇ ਵੀ ਰਾਸ਼ਨ ਲੈ ਕੇ ਆ ਰਹੇ ਨੇ ਇੱਥੇ।
ਨਹੀਂ, ਅੱਜ ਸਾਡੇ ਇਸ ਕਾਫਲੇ ਦੇ ਵਿੱਚ ਹਰਿਆਣੇ ਵਾਲੇ ਵੀਰ ਆ ਵਿੱਚ, ਸਾਰੇ ਵਰਗ ਵੀ ਇਹਦੇ ਵਿੱਚ ਹੈ। ਉਹ ਜਿਹੜੇ ਐਂ ਕਹਿੰਦੇ ਨੇ ਪੰਜਾਬ ਨਾਲ ਕੋਈ ਨਹੀਂ ਖੜਦਾ, ਉਹ ਵਿਚਾਰੇ ਜਿਹੜੇ ਫੁੱਟ ਪਾਊ ਤਾਕਤਾਂ ਨਾ ਫਿਰਕਾ ਪ੍ਰਸਤੀ ਫੈਲਾਉਣਾ ਚਾਹੁੰਦੇ ਆ, ਇਹ ਉਹਨਾਂ ਦੀ ਖੇਡ ਹੈ। ਪਹਿਲਾਂ ਵੀ ਜਦੋਂ ਪੰਜਾਬ ਤੇ ਆਇਆ ਦੂਜੇ ਵਰਗਾਂ ਦੇ ਲੋਕ ਬਹੁਤ ਖੜੇ ਆ ਲੋਕ, ਤੇ ਅੱਜ ਸਾਰੇ ਖੜੇ ਆ। ਸਭ ਤੋਂ ਪਹਿਲਾਂ ਯੂਪੀ ਵਾਲੇ ਆਏ ਆ, ਮੁਸਲਮਾਨ ਭਾਈਚਾਰਾ ਆਇਆ ਜਿਹਨੂੰ ਇਹ ਸਿੱਖਾਂ ਦੇ ਦੁਸ਼ਮਣ ਬਣਾ ਕੇ ਪੇਸ਼ ਕਰਨਾ ਚਾਹੁੰਦੇ ਸੀ। ਹਿੰਦੂ ਵੀਰਾਂ ਨੇ ਕਿੰਨੀ ਮਦਦ ਕੀਤੀ ਹੈ। ਜਾਣੀ ਇਹ ਤਾਂ ਮਨੁੱਖ ਨੂੰ ਮਨੁੱਖ ਦੇ ਜਿਹੜਾ ਸਾਡੇ ਬਾਬੇ ਨੇ ਸਾਂਝੀਵਾਲਤਾ ਦਾ ਸੱਦਾ ਦਿੱਤਾ ਨਾ, ਅਸਲ ਤਾਂ ਉਹ ਸਲੋਗਨ ਹੈ ਉਸੇ ਨੂੰ ਆ। ਉਹ ਜਿਹੜੇ ਲੋਕ ਆ ਐਵੇਂ ਉਹ ਵੰਡੀਆਂ ਪਾਉਣ ਦੀ ਗੱਲ ਨਾ ਕਰਨ, ਇਹੋ ਜਿਹੇ ਮੌਕੇ ਤੇ ਤਾਂ ਬਿਲਕੁਲ ਹੀ ਨਹੀਂ ਕਰਨੀ ਚਾਹੀਦੀ। ਇਹ ਹਾਕਮਾਂ ਦੇ ਪੱਖ 'ਚ ਭੁਗਤ ਦੀ ਗੱਲ ਹੈ।